ਪਟਿਆਲਾ ਦੇ ਢੀਲਵਾਲ ਦੇ ਰਹਿਣ ਵਾਲੇ ਇੱਕ ਪਰਿਵਾਰ ਨੇ ਆਪਣੇ ਮਾਸੂਮ ਬੱਚੇ ਦੀ ਬਾਹ ਟੁੱਟਣ ਦੇ ਇਲਾਜ ਦੇ ਲਈ ਬੀਵੀ ਗਾਂ ਰੋਡ ਤੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਬੱਚੇ ਨੂੰ ਦਾਖਾ ਕਰਵਾਇਆ ਸੀ ਜਿੱਥੇ ਡਾਕਟਰਾਂ ਦੀ ਅਣਗਹਿਲੀ ਦੇ ਕਾਰਨ ਗਲਤ ਟੀਕਾ ਲਗਾ ਦਿੱਤਾ ਗਿਆ ਜਿਸ ਨਾਲ ਉਸ ਮਾਸੂਮ ਬੱਚੇ ਦਾ ਮੂੰਹ ਨੀਲਾ ਪੈ ਗਿਆ ਗੰਭੀਰ ਹਾਲਤ ਦੇ ਵਿੱਚ ਬੱਚੇ ਨੂੰ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਜਿੱਥੇ ਕੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ੀ ਕਰ ਦਿੱਤਾ ਹੁਣ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਤੁਸੀਂ ਵੀ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ ਪਰਿਵਾਰ ਦੇ ਮੈਂਬਰਾਂ ਇਸ ਬਾਰੇ ਕੀ ਕੁਝ ਕਿਹਾ ਤੁਸੀਂ ਆਪ ਹੀ ਦੇਖੋ ਤੇ ਸੁਣੋ ਕੀ ਨਾਮ ਹੈ ਜੀ ਮੇਰਾ ਨਾਮ ਮਹਿੰਦਰ ਸਿੰਘ ਆ ਜੀ ਮੈਂ ਢੀਲ ਵਾਲ ਦਾ ਜੀ ਸਰ ਮੇਰੇ ਬੱਚੇ ਦੀ ਤਾਂ ਬਾਹ ਟੁੱਟੀ ਸੀ ਸਿਰਫ ਛੋਟੀ ਜੀ ਪੌੜੀਆਂ ਤੇ गिर ਕੇ 2 ਫੁੱਟ ਦੀ ਤੇ ਜੀ ਬੱਚੇ ਦੀ ਬਾਹ ਟੁੱਟਣ ਨਾਲ ਮੈਂ ਬਾਦਰਗੜ ਗਿਆ ਜੀ ਹੱਡੀਆਂ ਵਾਲੇ ਡਾਕਟਰ ਕੋਲ ਉਹਨਾਂ ਨੇ ਐਕਸ-ਰੇ ਕਰਕੇ ਕਿਹਾ ਵੀ ਬਾਹ ਟੁੱਟੀ ਹੋਈ ਆ ਬੱਚੇ ਦੀ ਤੁਸੀਂ ਵੀ ਉਧਰ ਲੈ ਜਾਓ ਵੀ ਦੇਵੀਗੜ੍ਹ ਰੋਡ ਤੇ ਹਸਪੀਟਲ ਆ ਜੀ ਸਨਵਾਲਡ ਦੇ ਸਾਹਮਣੇ ਤੇ ਉੱਥੇ ਜਾ ਕੇ ਮੈਂ ਡਾਕਟਰ ਨੂੰ ਪੁੱਛਿਆ ਮੈਂ ਕਿ ਡਾਕਟਰ ਬਾਅ ਠੀਕ ਹੋ ਜੇਗੀ ਬੱਚੇ ਦੀ ਗੱਲ ਨਾਲ ਕੋਈ ਗੱਲ ਨਹੀਂ ਕਰਕੇ ਠੀਕ ਹੋ ਜੇਗੀ ਵੀ ਅਸੀਂ ਵੀ ਉਹਨੂੰ ਵੀ ਥੋੜਾ ਬਿਓਸ਼ੀ ਦਾ ਟੀਕਾ ਲਾਵਾਂਗੇ ਬਾਹ ਨੂੰ ਵੀ ਬਾਹ ਸੁਨ ਹੋ ਜੇਗੀ ਬਾਹ ਸੁਨ ਹੋਣ ਕਰਕੇ ਬੱਚਾ ਥੋੜੀ ਦੇਰ ਸੌਊਗਾ ਵੀ ਉਸ ਤੋਂ ਬਾਅਦ ਅਸੀਂ ਟੀਕਾ ਲਾ ਕੇ ਵੀ ਬੱਚੇ ਨੂੰ ਵੀ ਤੇ ਮਾਂ ਦਾ ਆਪਰੇਸ਼ਨ ਕਰਾਂਗੇ ਜੀ ਉਸ ਤੋਂ ਬਾਅਦ ਕੀ ਹੋਇਆ ਉਹ ਡਾਕਟਰ ਕਹਿੰਦਾ ਮੈਂ ਵੀ ਆ ਰਿਹਾ ਮੇਰਾ ਲੰਚ ਦਾ ਟਾਈਮ ਹੋ ਗਿਆ ਬਰਕਰ ਨੂੰ ਛੱਡ ਕੇ ਚਲੇ ਗਿਆ ਬਹੁਤ ਅਨਗੇਲੀ ਕਰੀ ਜੀ ਇਹਨਾਂ ਨੇ ਉਹਦੇ ਛੱਡ ਕੇ ਚਲੇ ਗਏ ਜੀ ਤੇ ਬੱਚੇ ਨੂੰ ਮੇਰੇ ਨਾਲ ਹੀ ਨੂੰ ਨਾ ਉਹ ਮੂ ਲੀਲਾ ਹੋ ਗਿਆ ਮੂ ਚੋ ਚ ਗਨੇ ਕਰ ਲਗੇ ਜੀ ਪੂਰਾ ਗੁੱਲ ਲੀਲੇ ਹੋ ਗਏ ਉਹਦੇ ਜੀ ਉਸ ਤੋਂ ਬਾਅਦ ਡਾਕਟਰ ਕੋਲ ਗਿਆ ਮੈਂ ਡਾਕਟਰ ਰੋਟੀ ਖਾਂ ਅੰਦਰ ਬੈਠਿਆ ਸੀ ਜੋ 5 10 ਮਿੰਟ ਦਾ ਲੇਟ ਆਇਆ ਜੀ ਉਹ ਫਿਰ ਉਸ ਤੋਂ ਬਾਅਦ ਅਣਗੇਲੀ ਕਰੀ ਗਿਆ ਉਸ ਤੋਂ ਬਾਅਦ ਵਰਕਰਾਂ ਨੂੰ ਪੁੱਛ ਪੁੱਛ ਕੇ ਕੰਮ ਕਰੀ ਗਿਆ ਜੀ ਉਹ ਤੇ ਦੂਸਰਾ ਨੰਬਰ ਜਦੋਂ ਅੰਦਰ ਗਿਆ ਉਹਦਾ ਕੋਈ ਵੀ ਸਮਾਨ ਕੋਈ ਵੈਂਟੀਲੇਟਰ ਕੋਈ ਵੀ ਉਸ ਸਿਸਟਮਾਂ ਸੀ ਨਹੀਂ ਸੀ ਜੀ ਉਸ ਤੋਂ ਬਾਅਦ ਉਹ ਕੁਛ-ਮੁਛ ਕੇ ਆਪਣੇ ਜਿਹੜੇ ਹੈਲਪਰ ਸੀ ਉਹਨਾਂ ਨੂੰ ਕੁਛ-ਮੁਛ ਕੇ ਕੰਮ ਕਰੀ ਗਿਆ ਕਦੇ ਉਹ ਨੌ ਤੇ ਲਾਣ ਵਾਲੀ ਮਸ਼ੀਨ ਜੀ ਲਾਈ ਗਿਆ ਕਦੇ ਬੀਪੀ ਚੈੱਕ ਕਰਨ ਵਾਲੇ ਬਰਕਰਾਂ ਨੂੰ ਬੀਪੀ ਵੀ ਪ੍ਰੋਪਰ ਚੈੱਕ ਨਹੀਂ ਕਰਦਾ ਸੀ ਬੀਪੀ ਵੀ ਢਿੱਲਾ ਆ ਲਾਗੇ ਬੱਚੇ ਦੇ ਬੀਬੀ ਦੇ ਕੋ ਬਾਹ ਤੇ ਲਾਣੇ ਆਪਾਂ ਉਹਨਾਂ ਜਿਹੜਾ ਪੂਰੇ ਲੱਤਾਂ ਦੇ ਲਾ ਕੇ ਚੈੱਕ ਕਰਦਾ ਪਿਆ ਸੀ ਜੀ ਇਹ ਆਪਣੇ ਉਰੇ ਆ ਜੀ ਫਨਵੋਲਡ ਦੇ ਸਾਹਮਣੇ ਕੀ ਨਾਮ ਸੀ ਸਰ ਉਹਦਾ ਫਨਵੋਲਡ ਦੇ ਸਾਹਮਣੇ ਨਾਮ ਸੀ ਜੀ ਨਵਦੀਪ ਹਸਪੀਟਲ ਜੋੜੀ ਸੜਕਾ ਹੈ ਕੀ ਲੱਗਦਾ ਬੱਚੇ ਦੀ ਅਣਗੈਲੀ ਨਾਲ ਤਾਂ ਜਾਣ ਗਈ ਆ ਬੱਚੇ ਦੀ ਬਹੁਤ ਅਣਗਹਿਲੀ ਨਾਲ ਕੀ ਹੈ ਜੀ ਡਾਕਟਰ ਬਿਲਕੁਲ ਵੀ ਨਾ ਪਰਵਾਹ ਸੀ ਜੀ ਡਾਕਟਰ ਦੇ ਕੋਲ ਉਹਦੇ ਮਾਈ ਹੈ ਨਹੀਂ ਪੂਰਾ ਪ੍ਰੋਪਰ ਡਰੈਸ ਨਹੀਂ ਪੂਰਾ ਡਰੈਸ ਨਹੀਂ ਕੁਝ ਵੀ ਨਹੀਂ ਸੀ ਜੀ ਨਾਰਮਲ ਇਹਦੇ ਪੁਲਿਸ ਵਾਲੇ ਵਾਂਗੂ ਖਾਕੀ ਵਰਦੀ ਪਾਈ ਵੀ ਸੀ ਟੋਪ ਮਤਲਬ ਪੱਗ ਬੁਗ ਬੰਨੀ ਵੀ ਸੀ ਲੱਗਦਾ ਹੀ ਨਹੀਂ ਸੀ ਵੀ ਡਾਕਟਰ ਹੈ ਜੀ ਬਹੁਤ ਅਣਗਹਿਲੀ ਕਰ ਰਿਆ ਸੀ ਤੇ ਦੂਸਰਾ ਨੰਬਰ ਆਪਣੇ ਹੈਲਪਰਾਂ ਨੂੰ ਹੀ ਪੁੱਛ-ਪੁੱਛ ਕੇ ਕੰਮ ਕਰਦਾ ਪਿਆ ਸੀ ਜੀ ਦੂਸਰਾ ਨੰਬਰ ਉਸ ਤੋਂ ਬੱਚੇ ਦੇ ਛਿੜਕ ਕੇ ਟੀਕਾ ਲਾਇਆ ਜੀ ਟੀਕਾ ਲਾ ਕੇ ਬੱਚੇ ਨੂੰ ਬੱਚੇ ਨੂੰ ਗਾਲ੍ਹਾਂ ਵੀ ਕੱਢੀਆਂ ਉਸ ਤੋਂ ਬਾਅਦ ਬੱਚੇ ਦੇ ਸਾਹਮਣੇ ਹਾਂ ਜੀ ਹਾਂ ਜੀ ਉੱਥੇ ਭਾਜੀ ਬੱਚਾ ਉਸ ਤੋਂ ਬਾਅਦ ਥੋੜੀ ਦੇਰ ਬੇਵੋਸ਼ ਹੋ ਜਾਆ ਬੱਚੇ ਨੂੰ ਖਾ ਬਹੁਤ ਜ਼ਿਆਦਾ ਝੱਗ ਆਈ ਜੀ ਉਸ ਤੋਂ ਬਾਅਦ ਜਦ ਇਹਨਾਂ ਨੇ ਨਹੀਂ ਸਮਝਿਆ 5-10 ਮਿੰਟ ਬਾਅਦ ਕਦੇ ਕਿਸੇ ਡਾਕਟਰ ਨੂੰ ਫੋਨ ਕਰ ਰਹੇ ਕਦੇ ਕਿਸੇ ਡਾਕਟਰ ਨੂੰ ਫੋਨ ਕਰ ਰਹੇ ਕਦੇ ਕਿਸੇ ਹਸਪਤਾਲ 'ਚ ਫੋਨ ਕਰ ਰਹੇ ਇਹ ਹਰ ਵਾਰ ਹਸਪਤਾਲ ਤੋਂ ਪੁੱਛ-ਪੁੱਛ ਕੇ ਉਹਨਾਂ ਨੂੰ ਦੱਸ ਦੱਸ ਕੇ ਉਹਨਾਂ ਤੋਂ ਦਵਾਈ ਮੈਡੀਸਿਨਾਂ ਪੁੱਛਦਾ ਪਿਆ ਸੀ ਜੀ ਇਹਨੂੰ ਕੋਈ ਮੈਡੀਸਿਨਾਂ ਦਾ ਨਹੀਂ ਪਤਾ ਲੱਗਿਆ ਤੇ ਉਸ ਤੋਂ ਬਾਅਦ ਇਹਨੇ ਕੀ ਕਰਿਆ ਜੀ ਉਸ ਤੋਂ ਬਾਅਦ ਨਈ ਸ ਬਣਿਆ ਮੈਂ ਕਿਹਾ ਛੋਟੇ ਬਾਰੇ ਤਰੀਕੇ ਆ ਜੀ ਉੱਥੇ ਵੀ ਉਹ ਕਹਿੰਦੇ ਵੀ ਬੱਚੇ ਨੂੰ ਦੌਰਾ ਪਿਆ ਵੀ ਦੌਰੇ ਦੇ ਕਰਕੇ ਬੱਚੇ ਨੂੰ ਵੀ ਚਲੋ ਫਿਰ ਕਹਿੰਦੇ ਵੀ ਅਮਰ ਹਸਪੀਟਲ ਚ ਲੈ ਚਾਲਦੇ ਆ ਫਿਰ ਉਰੇ ਲਿਆਏ ਜੀ ਪੂਰੇ ਆਇਆ ਸੀ ਨਾਲ ਆਪ ਲੈ ਕੇ ਆਏ ਜੀ ਆਪ ਗੱਡੀ ਚ ਲੈ ਕੇ ਆਏ ਬਹੁਤ ਜ਼ਿਆਦਾ ਘਬਰਾ ਗਿਆ ਸੀ ਜੀ ਉਹ ਉਸ ਤੋਂ ਬਾਅਦ ਆਪ ਹੀ ਲੈ ਕੇ ਆਇਆ ਜੀ ਉਰੇਓ ਫਿਰ ਉਸ ਤੋਂ ਬਾਅਦ ਉਹ ਹੈਗਾ ਜੀ ਚਲਾਂਗੇ ਉਸ ਤੋਂ ਬਾਅਦ ਜੀ ਉਰੇ ਉਹ 10 ਮਿੰਟ ਖੜਿਆ ਰਿਹਾ ਬੱਚੇ ਨੂੰ ਜਦੋਂ ਬੱਚੇ ਨੂੰ ਪਤਾ ਲੱਗ ਗਿਆ ਇਹ ਬੱਚਾ ਬੱਚਾ ਦੀ ਉਹ ਤੁਰਤੀ ਭੱਜ ਗਿਆ ਜੀ ਲੋਕਾਂ ਨੇ ਕਿਹਾ ਕਿ ਬੱਚੇ ਦੀ ਮਿੱਤੀ ਹੋ ਗਈ ਹਾਂ ਉਦੋਂ ਹੀ ਭੱਜ ਗਿਆ ਜੀ ਉਦੋਂ ਹੀ ਭੱਜ ਗਿਆ ਜੀ ਉਹ ਇੱਕੋ ਦੇ ਨਾਲ ਇੱਕੋ ਦੇ ਨਾਲ ਵਰਕਰ ਸੀ ਜੀ ਬੱਚਾ ਕਿੰਨੀ ਹੈ ਬੱਚੇ ਦੀ ਬੱਚਾ 4.5 ਸਾਲ ਦਾ ਹੈ ਜੀ ਇਕੱਲਾ ਬੱਚਾ ਸੀ ਤੁਹਾਡਾ ਦੋ ਬੇਟੇ ਆ ਜੀ ਮੇਰੇ ਕੋਲ ਇਹ ਵੱਡਾ ਹੈ ਕੀ ਛੋਟਾ ਇਹ ਵੱਡਾ ਸੀ ਸਰ ਬੱਚਾ ਮੇਰਾ ਜੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ ਸਰ ਮੈਂ ਤਾਂ ਕਹਿੰਦਾ ਜੇ ਤਾਂ ਹਸਪੀਟਲ ਸੀਲ ਹੋਵੇ ਜੀ ਤੇ ਉਹਨੂੰ ਖੁਕ ਸਕਤ ਸਕਦੇ ਸਰ ਜਾਂ ਦੇਈ ਜਾਵੇ ਜੀ ਜੇ ਤੁਸੀਂ ਬੱਚਾ ਅਮਰ ਹਸਪੀਟਲ ਲਿਆਏ ਸੀ ਬੱਚਾ ਠੀਕ ਸੀ ਕੀ ਹਾਂ ਜੀ ਓਰੇ ਠੀਕ ਸੀ ਜੀ ਬੱਚਾ ਫਿਰ ਵੀ ਧੜਕਣ ਥੋੜੀ ਬੋਧੀ ਚੱਲਦੀ ਪਈ ਸੀ ਜੀ ਬੱਚੇ ਦੀ ਬੱਚਾ ਠੀਕ ਸੀ ਜੀ ਇਹ ਪੰਪ ਕਰਦੇ ਰਹੇ ਬੱਚੇ ਥੋੜੇ ਦੇਰ ਬਾਅਦ ਕਹਿੰਦੇ ਬੱਚਾ ਪੂਰਾ ਹੋ ਗਿਆ ਜੀ ਬੱਚਾ ਹਸਪੀਟਲ ਦੀ ਅੰਗੇਲੀ ਨਾਲੇ ਬੱਚੇ ਹਾਂ ਜੀ ਬੱਚੇ ਅੰਗੇਲੀ ਨਾਲੇ ਉੱਥੇ ਬਹੁਤ ਜ਼ਿਆਦਾ ਅੰਗੇਲੀ ਕਰੀ ਆ ਜੀ ਇਹਨਾਂ ਨੇ ਸਰ ਜੀ ਮੇਰੇ ਨਾਲ ਸੀ ਜੀ ਆ ਦੇਖੋ ਸਰ ਜੀ ਨੂੰ ਪੁੱਛੋ ਬੱਚਾ ਸਾਡਾ ਬਿਲਕੁਲ ਐਕਟਿਵ ਸੀ ਸਰ ਹਾਂਜੀ ਮੇਰਾ ਨਾਮ ਰਾਹੁਲ ਹੈ ਜੀ। ਭਾਜੀ ਕਿੱਥੇ ਰਹਿੰਦੇ ਹੋ? ਅਸੀਂ ਬਾਬੁਰ ਵਿਦਿਆਨਗਰ ਤੋਂ ਆਏ ਚੁਕਦੇ ਹਾਂ। ਇਹ ਕਾਰਨ ਕੀ ਹੈ ਬੱਚੇ ਦੀ ਜਾਨ ਜਾਣ ਦਾ ਕਾਰਨ ਕੀ ਹੈ? ਇਹ ਜੀ ਮੇਰੇ ਕੋਲ ਨਾਲੇ ਮਿਸਤਰੀ ਦਾ ਕੰਮ ਕਰਦੇ ਆ। ਤੇ ਇਹਨਾਂ ਨੂੰ ਸਵੇਰੇ ਘਰਦਿਆਂ ਦੇ ਇਹਨਾਂ ਦੇ ਫੋਨ ਕੀਤਾ ਤੇ ਵੀ ਬੱਚੇ ਦੀ ਵੀ ਬਾਹ ਟੁੱਟ ਗਈ ਹੈ। ਟੁੱਟ ਗਈ। ਕਿ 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 ਬਾਹ ਬੱਚੇ ਦੀ ਬਾਹ ਵੀ ਦੋ ਟੁਕੜੇ ਹੀ ਗਰੇ। ਮੈਂ ਇਹ ਮੇਰੇ ਕ ਮੇਰਾ ਦਰਵਾਜ਼ਾ ਖੜਕਾਣ ਲੱਗੇ ਸਵੇਰੇ ਵੀ ਵੀ ਮੇਰੇ ਨਾਲ ਚੱਲੋ ਵੀ ਆਪਾਂ ਬੱਚੇ ਨੂੰ ਦਵਾਈ ਦਿਵਾ ਲਈਏ ਤੇ ਅਸੀਂ ਦਵਾਈ ਦਿਵਾਣ ਗਏ ਜ ਮਤਲਬ ਬੱਚੇ ਦੀ ਚੈੱਕਅਪ ਕਰਾਣ ਗਏ ਤੇ ਉੱਥੇ ਅਸੀਂ ਐਕਸ-ਰੇ ਵੀ ਕਰਾਇਆ। ਪਹਿਲਾਂ ਬਲਬ ਜੀ ਨਾਲ ਸੀ ਅੱਜ ਨਾਲ ਸੀ ਮੈਂ ਮੈਂ ਆਪ ਖੁਦ ਬੱਚੇ ਨੂੰ ਫੜ ਕੇ ਲੈ ਕੇ ਗਏ ਜੀ ਉਸ ਟਾਈਮ ਬਿਲਕੁਲ ਮਤਲਬ ਘਰ ਤੋਂ ਗੋਦੀ ਚ ਚੁੱਕਿਆ ਸੀ ਨਾਲ ਲੈ ਕੇ ਗਏ ਐਕਸਰਾ ਕਰਾਇਆ ਜੀ ਫਿਰ ਉਹ ਬੰਦਾ ਕਹਿੰਦਾ ਜਿਹੜੇ ਦੁਆੜਾ ਉੱਥੇ ਬਾਹਰ ਗੜਾ ਪਾ ਗਏ ਸੀ ਬਾਹਰ ਗੜਾ ਗਏ ਸੀ ਉਹ ਕਹਿੰਦਾ ਬੰਦਾ ਕਹਿੰਦਾ ਵੀ ਤੈਨੂੰ ਦੂਜੇ ਹਸਪੀਟਲ ਚ ਲੈ ਜਾਓ ਵੀ 100% ਠੀਕ ਹੋ ਜਾਏਗਾ ਵੀ 100% ਠੀਕ ਹੋ ਜਾਏਗਾ ਫਿਰ ਅਸੀਂ ਦੂਜੇ ਹਸਪੀਟਲ ਜਿਹੜਾ ਫਨਵਰਡ ਦੇ ਸਾਹਮਣੇ ਆ ਫਿਰ ਉੱਥੇ ਅਸੀਂ ਚਲੇ ਗਏ ਤੇ ਉੱਥੇ ਜਾ ਕੇ ਉਹ ਕਹਿੰਦਾ ਵੀ ਹਾਂ ਤੁਹਾਡੇ ਬੱਚੇ ਨੂੰ ਬਿਲਕੁਲ ਸਹੀ ਕਰ ਦਾਂਗੇ ਤੇ ਇਹਦਾ ਆਪਾਂ ਨੂੰ ਸ਼ਿਰਨਾ ਪੈਣਾ 20000 ਰੁਪਏ ਜਮਾ ਕਰਾ ਦਿਓ ਇਹਨਾਂ ਨੇ 20000 ਰੁਪਏ ਜਮਾ ਵੀ ਕਰਾਤਾ ਜੀ ਇੱਕ ਇੰਜੈਕਸ਼ਨ ਪੈਣਾ ਲਗਾਤਾ ਜੀ ਨਾੜ ਦੇ ਵਿੱਚ ਬਾਹਰ ਵਿੱਚ ਲੱਗਿਆ ਜੀ ਤੇ ਫਿਰ ਕਹਿੰਦਾ ਦੂਜਾ ਇੰਜੈਕਸ਼ਨ ਨਾ ਬਾਹਰ ਕਿਸ ਕਰਕੇ ਨਹੀਂ ਲੱਗਦਾ ਵੀ ਹੱਡੀ ਟੁੱਟੀ ਠੀਕ ਆ ਵੀ ਆਪ ਨਹੀਂ ਲਾਇਆ ਇਹ ਵਰਕਰ ਤੋਂ ਲਵਾਇਆ ਫਿਰ ਅਰਮ ਦੇ ਜੂਰੇ ਕੱਚ ਦੇ ਵਿੱਚ ਇੰਜੈਕਸ਼ਨ ਲੱਗੂਗਾ ਫਿਰ ਜਦੋਂ ਇਹਨਾਂ ਨੇ ਜੀ ਕੱਚ ਦੇ ਵਿੱਚ ਇੰਜੈਕਸ਼ਨ ਲਵਾਣ ਲੱਗੇ ਕੋਈ ਬੱਚਾ ਕੱਚ ਦੇ ਵਿੱਚ ਇੰਜੈਕਸ਼ਨ ਨਹੀਂ ਲਵਾਉਂਦਾ ਫਿਰ ਇਹਨਾਂ ਨੇ ਨੀਚੋ ਦੀ ਸਟਾਫ ਬੁ ਫਿਰ ਉਸ ਤਵਾਲ ਵੇ ਰਹਿਣਾ ਨੇ ਮਤਲਬ ਕਾफी ਜਿਆਦਾ ਬੱਚੇ ਨੂੰ ਜਿਵੇਂ ਆਪਾਂ ਕਹਿੰਦੇ ਦੱਬ ਕੇ ਐਦਾਂ ਨੂੜ ਕੇ ਐਨ ਬਾਹਾਂ ਮਰੋੜ ਕੇ ਫਿਰ ਉਹਦੇ ਕੱਛ ਦੇ ਵਿੱਚ ਇੰਜੈਕਸ਼ਨ ਵੱਲੋਂ ਡਾਕਟਰ ਵੱਲੋਂ ਜੀ ਸਟਾਫ ਹੈ ਸਟਾਫ ਨੇ ਇੱਕ ਲੇਡੀਸ ਲੇਡੀ ਸੀਗੀ ਜੀ ਤੇ ਦੋ ਜੈਂਟ ਸੀ ਜੀ ਉਹਨਾਂ ਨੇ ਆਪਣੇ ਬਰਕਤ ਵੀ ਭੱਜ ਭੱਜ ਕੇ ਪੰਦੇ ਕਿੰਨਾ ਬਾਹ ਖੋਲਦੀ ਐਦਾਂ ਪਿੱਛੇ ਨੂੰ ਐ ਉੱਪਰ ਸਿਰ ਮਤਲਬ ਚੱਕ ਕੇ ਫਿਰ ਉਹਦੇ ਵੀ ਇੰਜੈਕਸ਼ਨ ਲਾਇਆ ਜੀ ਜ਼ਬਰਦਸਤੀ ਲਾਇਆ ਤੇ ਫਿਰ ਉਸ ਤੋਂ ਬਾਅਦ ਬੱਚਾ ਨਾ ਸ਼ਾਂਤ ਜਿਹਾ ਹੋ ਗਿਆ ਸ਼ਾਂਤ ਹੋ ਉਹਨਾਂ ਕੋਲ ਜੀ ਇਹ ਦੇਖ ਲਓ ਮਸਾ ਹੀ ਇੱਕ ਅੱਧਾ ਮਿੰਟ ਲੱਗਿਆ ਹੋਣਾ ਜੀ ਅਸੀਂ ਉੱਥੇ ਖੜੇ ਹੀ ਸੀਗੇ ਤੇ ਇਹਨਾਂ ਦੇ ਫਾਦਰ ਸਾਹਿਬ ਮਤਲਬ ਸਾਰਾ ਕੁਝ ਦੇਖ ਰਹੇ ਸੀ ਮਤਲਬ ਕੋਲ ਖੜੇ ਸੀ ਜੀ ਲੋਕ ਹੋ ਪੰਜ ਜੀ ਤੇ ਇਹ ਇੱਕਦਮ ਭੱਜੇ ਗਏ ਡਾਕਟਰ ਦੇ ਪਿੱਛੇ ਪਿੱਛੇ ਗਏ ਡਾਕਟਰ ਸਾਹਿਬ ਵੀ ਦੇਖੋ ਕਲੀ ਹੋ ਗਿਆ ਮੂੰਹ ਤੋਂ ਧੱਕ ਨਿਕਲ ਰਹੀ ਹੈ ਤੇ ਬੱਚੇ ਨੂੰ ਐਦਾ ਦੌਰਾ ਪੈ ਗਿਆ ਇੱਕਦਮ ਇੰਜੈਕਸ਼ਨ ਲੱਗਣ ਦੇ ਨਾਲ ਤੇ ਉਸ ਤੋਂ ਬਾਅਦ ਬਸ ਮੇਰੇ ਹੱਥਾਂ ਦੇ ਵਿੱਚ ਹੀ ਬੱਸ ਲੱਗਦਾ ਓਵਰਡੋਸ ਲੰਘ ਹੋਇਆ ਓਵਰਡੋਸ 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 ਰਿਐਕਸ਼ਨ ਹੋ ਗਈ ਜੀ ਮਤਲਬ ਨਹੀਂ ਡਾਕਟਰ ਕਿੱਦਾਂ ਵੀ ਕਿੱਦਾਂ ਦਾ ਡਾਕਟਰ ਹਸਪੀਟਲ ਸੀ ਆ ਕੋਈ ਡਾਕਟਰ ਸੀ ਹਸਪੀਟਲ ਸੀਗਾ ਲੇਕਿਨ ਉਹ ਡਾਕਟਰ ਕਾਬਲ ਨਹੀਂ ਲੱਗਿਆ ਹੈਗਾ ਸਾਨੂੰ ਕਿਹੜਾ ਹਸਪਤਾਲ ਦਾ ਨਾਮ ਹੈ ਹਸਪਤਾਲ ਫਨਵਰਲ ਦੇ ਬਿਲਕੁਲ ਸਾਹਮਣੇ ਹੈ ਜੀ ਤੋਂ ਨਾਮ ਹੈ ਕੁਛ ਜੋੜੀਆਂ ਸੜਕਾਂ ਜੋੜੀਆਂ ਸੜਕਾਂ ਦੇ ਉੱਪਰ ਹੀ ਹੈ ਜੀ ਰੋਡ ਦੇ ਉੱਪਰ ਹੀ ਹੈ ਹਸਪਤਾਲ ਫਨਵਰਲ ਦੇ ਬਿਲਕੁਲ ਸਾਹਮਣੇ ਹੈ ਯਾਨੀ ਬੱਚੇ ਨੂੰ ਕਿ ਲੈ ਕੇ ਵੀ ਆਏ ਹੋ ਲੈ ਕੇ ਆਇਆ ਫੁੱਟ ਗੱਡੀ ਚ ਲੈ ਕੇ ਆ ਬਿਠਾ ਕੇ ਲੈ ਕੇ ਆਇਆ ਕਾਰ ਦੇ ਵਿੱਚ ਬਿਠਾ ਕੇ ਲੈ ਕੇ ਆਇਆ ਤੇ ਉਹਨੂੰ ਮਤਲਬ ਸਮਝਦਾ ਕੋਈ ਹੈ ਨਹੀਂ ਸੀਗੀ ਉਹ ਤਾਂ ਸਿਰਫ ਮਤਲਬ ਪੁੱਛ ਪੁੱਛ ਕੇ ਨੇ ਜਿਹੜੇ ਉਹਦੇ ਵਰਕਰ ਅੱਗੇ ਸੀਗੇ ਕੰਪਿਊਟਰ ਵਗੈਰਾ ਰੱਖੇ ਹੋਏ ਉਹਨੂੰ ਪੁੱਛ ਪੁੱਛ ਕੇ ਤੂੰ ਕਿਹੜੀ ਮੈਡੀਸਿਨ ਦਈਏ ਹੁਣ ਕਿਵੇਂ ਕਰ ਨੀ ਅੱਜ ਉਰੇ ਤੋਂ ਹੀ ਭੱਜੇ ਜੀ ਬਗੜਾ ਹੋ ਗਿਆ ਬੱਚੇ ਦੀ ਮੌਤ ਕਿੱਥੇ ਹੋਈ ਆ ਬੱਚੇ ਦੀ ਮੌਤ ਉਰੇ ਹੋਈ ਆ ਜੀ ਅੱਗੇ ਬੱਚਾ ਜਦ ਬੱਚਾ ਠੀਕ ਸੀ ਯਾਰ ਕੰਚਲਦੀ ਸੀਗੀ ਜੀ ਬੱਚਾ ਠੀਕ ਸੀ ਅੱਜ ਜਾਂਦੀ ਉਹਨਾਂ ਦੀ ਹਸਪੀਟਲ ਦੀ ਅਣਗੈਲੀ ਨਾਲ ਬੱਚੇ ਅਣਗੈਲੀ ਨਾਲ ਮਤਲਬ ਹਾਲਤ ਵਿਗੜਦੀ ਹੀ ਆਈ ਹੈ ਜੀ ਰਸਤੇ ਦੇ ਵਿੱਚ ਰਸਾਇਵੀ ਤੇ ਹਰ ਕਿਤਾ ਦੀ ਕਾਰਵਾਈ ਦੀ ਮੰਗ ਕਰਦੇ ਅਸਾ ਇਨਸਾਫ ਹੀ ਚਾਹਨੇ ਜੀ ਇਹ ਨਾ ਇਹਨਾਂ ਦੇ ਬੱਚਾ ਦੇਖੋ 4.5 ਸਾਲ ਦਾ ਬੱਚਾ ਪੂਰਾ ਹੋ ਗਿਆ ਜੀ ਉੱਥਾਂ ਚ ਪੂਰਾ ਹੋਇਆ ਤੁਸੀਂ ਕੀ ਕੰਮ ਕਰਦੇ ਹੋ ਅਸੀਂ ਤਾਂ ਮੈਂ ਤਾਂ ਉੱਥੇ ਮੇਰਾ ਟਰਾਂਸਪੋਰਟ ਦਾ ਕੰਮ ਹੈ ਜੀ ਆਪਣਾ ਮੈਂ ਉੱਥੇ ਵੇਹੇ ਵਿੱਚ ਕੋ ਮੇਰੇ ਕੋਲ ਕੰਮ ਕਰਦਾ ਤੇ ਸਵੇਰੇ ਭੱਜਿਆ ਭੱਜਿਆ ਆਇਆ ਕਹਿੰਦਾ ਮੇਰੇ ਬੱਚੇ ਦੀ ਬਾਹ ਟੁੱਟ ਗਈ ਤੇ ਮੇਰੇ ਨਾਲ ਮੜ ਜਾ ਲੈ ਕੇ ਚੱਲੋ ਠੀਕ ਹੈ ਬੱਚੇ ਦੀ ਡੈਥ ਹੋ ਗਈ ਹੈ ਕੀ ਕੀ ਮਸਲਾ ਹੈ ਜੋਰਨਸਕਟਾਂ ਤੇ ਬਦਮਾਸ਼ ਕੋਈ ਗੱਲ ਹੈ ਉਥੋਂ ਫਿੱਟਰ ਸੰਪਤਲ ਹੈ ਕਿ ਉਹਦੇ ਬੱਚੇ ਦੀ ਆ ਮੌਤ ਹੋ ਗਈ ਹੈ ਤੇ ਜੋ ਦੇ ਪੇਨਸ ਸਮਨ ਸਟੇਟਮੈਂਟ ਦੇ ਮਹੁਰ ਦੇ ਚੋਣ ਅਨੁਸਾਰ ਜੋ ਬਾਕੀ ਕਰ ਗਈ ਹੈ ਉਹ ਦਿੱਤੀ ਗਈ ਹੈ ਡਾਕਟਰ ਦਾ ਕੀ ਨਾਮ ਸੀ ਪਤਾ ਲੱਗਿਆ ਕਿ ਡਾਕਟਰ ਮਧੂ ਹੈ ਹਸਪਤਾਲ ਦਾ ਕੀ ਨਾਮ ਹੈ ਗੁਰਮਨ ਉਹ ਕੋਸ ਗੁਰਮਨ ਹਸਪਤਾਲ ਦਾ ਹੈ